ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਜੀ ਬੇਨਤੀ ਆ, ਮੈਂ ਅਮਨਦੀਪ ਇੱਕ ਸੇਵਾਦਾਰ। ਅਸੀਂ ਰੋਜ਼ ਸੇਵਾ ਕਰਨ ਆਉਣੇ ਆ, ਹੈਪੀ ਵੀਰ, ਮੈਂ ਤੇ ਇੱਕ ਅੱਧੇ ਮੁੰਡੇ ਹੋਰ ਨੇ ਸਾਡੇ। ਪਰ ਇੱਥੇ ਗੰਦ ਨਾ ਪਾਇਆ ਕਰੋ। ਸਾਨੂੰ ਅਪੀਲ ਕਰਦੇ ਹਾਂ ਜੀ ਅਸੀਂ ਸੰਗਤ ਵੱਲੋਂ ਵੀ ਇੱਥੇ ਬਹਿ ਕੇ ਨਸ਼ੇ ਪੱਤੇ ਨਾ ਕਰੇ ਜਾਣ। ਇੱਥੇ ਜਦੋਂ ਅਸੀਂ ਸਵੇਰੇ ਆਉਣੇ ਆ, ਜਦੋਂ ਝਾੜੂ ਲਾਉਣੇ ਆ, ਇੰਨੀਆਂ ਬੋਤਲਾਂ ਕੀ ਬੀੜੀਆਂ ਸਿਗਰਟਾਂ ਇੱਥੇ ਨਾ ਪੀਓ ਵੀਰੇ, ਇਹ ਦਰਬਾਰ ਸਾਹਿਬ ਆ, ਚੰਗੀ ਗੱਲਾਂ ਨਹੀਂ ਹੈਗੀਆਂ ਤੁਹਾਡੇ ਵਾਸਤੇ। ਤੁਸੀਂ ਅੰਦਰ ਬਹਿ ਬਹਿ ਕੇ ਪੀਂਦੇ ਹੋ, ਬਾਹਰ ਕੁਛ ਮਰਜ਼ੀ ਕਰੋ, ਸਾਨੂੰ ਕੋਈ ਦਿੱਕਤ ਨਹੀਂ, ਪਰ ਅੰਦਰ ਨਾ ਆਓ ਮੇਰੇ ਵੀਰਾਂ ਨੂੰ। ਧੰਨਵਾਦ ਹੋਊਗਾ ਸਾਰੇ ਭਰਾਵਾਂ ਦਾ, ਇਹ ਸਾਡੀ ਬੇਨਤੀ ਸੁਣੀ ਜਾਵੇ ਸੰਗਤ।